ਸੰਤਾਂ ਨੂੰ ਪਿਆਰ ਕਰਦੇ ਆ ਆ ਟੀਮਾਂ ਆ ਰਹੀਆਂ ਉਹ ਤੂ ਪੁੱਠੇ ਹੱਥ ਮਾਰੀ ਜਾਂਦਾ 72 ਗੋਲੀਆਂ ਛਾਤੀ 'ਚ ਵੱਜੀਆਂ ਵੇ ਤਰਮਪਤਾ ਭਿੰਡਰਾਲੇ ਸੰਤਾਂ ਨੇ ਆ ਦਿੱਲੀ ਤੁਰੇ ਫਰਦਾ ਉਹ 84 'ਚ ਕਹਿ ਗਿਆ ਸੀਗਾ ਪੰਜਾਬ ਦੀਆਂ ਫਸਲਾਂ ਤੇ ਪੰਜਾਬ ਦੇ ਹੱਕ ਹੋਣੇ ਚਾਹੀਦੇ ਆ ਉਹ ਮੇਰੇ ਵੀਰੇ ਉਹ 72 ਗੋਲੀਆਂ ਖਾ ਗਿਆ ਸੰਤਾਂ ਨੂੰ ਪਿਆਰ ਕਰਦੇ ਆ ਤਾੜੀਆਂ ਜ਼ੋਰਦਾਰ ਮਾਰਦੇ ਆ ਸੁਣ ਜਰਾ ਸੰਤਾਂ ਦਾ ਹੀ ਸੁਣ ਹੁਣ ਕਹਿੰਦਾ ਧੰਨਵਾਦ ਤੇਰੇ ਆ ਪਰਪੋਜਾ ਲਈ ਪਰ ਫਰਕ ਬਹੁਤਾ ਵਿੱਚ ਸਾਡੇ ਨਹੀਂ ਤੂਫਾਨ ਕਹਾਵੇਂ ਜਿੰਨਾ ਦੀ ਉਹਨਾਂ ਨਾਲ ਮੇਰੇ ਆਤੇ ਨਹੀਂ ਤੈਨੂੰ ਬੜੀ ਅਲਰਜੀ ਚੁੰਨੀ ਤੋਂ ਮੈਂ ਸ਼ੌਕੀ ਪਰਨੇ ਕਾਲੇ ਦਾ ਤੂ ਚੇਲੀ ਐ ਸਾਧ ਬਖੰਡੀ ਦੀ ਮੈਂ ਆਸ਼ਕ ਪਿੰਡਰਾ ਵਾਲੇ ਦਾ ਹੋ ਤਾੜੀਆਂ ਮਾਰ ਲੋ ਯਾਰ ਦਾ ਇੱਕ ਵਾਰੀ ਆ ਲੈਣਾ ਸੁਣ ਮੇਰਾ ਵੀਰ ਪੁੱਠੇ ਹੱਥ ਮਾਰਨ ਵਾਲਿਆ ਆ ਸੁਣ ਕਹਿੰਦਾ ਤੂੰ ਬਾਬੇ ਮੰਨਦੀ ਉਹਨਾਂ ਨੂੰ ਸਰਵਾਰਾਂ ਪਾਪਾ ਭੱਜਣ ਵਾਲੇ ਤੇ ਮੈਂ ਬਾਬੇ ਮੰਨਦਾ ਉਹਨਾਂ ਨੂੰ ਜੋ ਬੈਰੀ ਦੀ ਹੱਕਤ ਵਜਣ ਵਾਲੇ ਤੂੰ ਨਾਂ ਨਹੀਂ ਨਹੀਂ ਏ ਠਰਕੀ ਦਾ ਤੇ ਮੈਂ ਨਾਂ ਲੈਂਦਾ ਜਤਾਂ ਦੇ ਰਖਵਾਲੇ ਦਾ ਤੂੰ ਚੇਲੀ ਏ ਸਾਦ ਬਖੰਡੀ ਦੀ ਮੈਂ ਆਸ਼ਕ ਭਿੰਡਰਾਵਾਰੇ ਦਾ ਮੈਂ ਆਸ਼ਕ ਭਿੰਡਰਾਵਾਲੇ ਦਾ ਕਹਿੰਦਾ ਤੂੰ ਸਾਦਾ ਨਾ ਖੇਡੇ ਜੜੀ ਬੱਲਾ ਤੇ ਮੈਂ ਰੱਖਦਾ ਸ਼ੌਕ ਕਬੱਡੀ ਦਾ ਹੋਰ ਕੋਈ ਕੰਮ ਭਾਵੇਂ ਰਹਿ ਜਾਵੇ ਪਰ ਟੂਰਨਾਮੈਂਟ ਨਹੀਂ ਛੱਡੀਦਾ ਤੂੰ ਐਕਟ ਵਾ ਸਿੱਕੇ ਚਾਂਪਲਦੀ ਤੇ ਮੈਂ ਡਰਾਈਵਰ ਪੱਕਾ ਟਰਾਲੇ ਦਾ ਤੂੰ ਜੇਲੀਆਂ ਸਾਧ ਪਖੰਡੀ ਦੀ ਮੈਂ ਆਸ਼ਕ ਪਿੰਡਰਾ ਵਾਲੇ ਦਾ ਮੈਂ ਆਸ਼ਕ ਪਿੰਡਰਾ ਵਾਲੇ ਦਾ ਜਿਹੜੇ ਪਿੰਡਰਾ ਵਾਲੇ ਨੇ ਆਸ਼ਕਾ ਤਾੜੀ ਜ਼ੋਰਦਾਰ ਆਏ ਕੱਤੇ ਦੇ ਪੁੱਠੇ ਹੱਥ ਮਾਰਨਾ ਇੱਕ ਇੱਕ ਮੇਰੀ ਬੇਨਤੀ ਹੈ ਜਿਹਨੇ ਪੁੱਠਾ ਹੱਥ ਮਾਰਿਆ ਸੀ ਉਹਦੇ ਕੰਦੀ ਮਾਰੀ ਦੀ ਗੱਲ ਪਾ ਦਿਓ ਵੀ ਸੰਤ ਕੌਣ ਸੀਗੇ ਜਿਹੜੇ ਨੇੜੇ ਬੈਠੇ ਆ ਆ ਮੜੀ ਕੰਨ ਚ ਪਾ ਦਿਓ ਗੱਲ ਵੀ ਸੰਤ ਕੌਣ ਸੀਗੇ ਜਿਹੜੇ ਸੰਤਾਂ ਨੂੰ ਪੁੱਠਾ ਹੱਥ ਮਾਰਦਾ ਜਾਂਦਾ ਰਹੇ ਬਾਬਾ ਤੈਨੂੰ ਤਰੱਕੀ ਦੇਵੇ ਅੱਜ ਮੈਂ ਹੁਣ ਦੱਸਦਾ ਮੈਂ ਇੱਕ ਪਾਸੇ 3 ਨੰਬਰ ਦੀ ਆਰਮੀ ਮੰਨੀ ਜਾਂਦੀ ਆ ਵਰਲਡ ਦੀ 3 ਨੰਬਰ ਦੀ ਇੱਕ ਪਾਸੇ ਗੁਰੂ ਦੇ ਜੈੰਤੀ ਦੇ ਸਿੰਘ ਸੀ ਸੰਤਾਂ ਦੇ ਨਾਲ ਬਾਈਕ ਗੋਲੀਆਂ ਲਵਾਤੀਆਂ ਟਰੱਕ ਭਰ-ਭਰ ਤੋਰੇ ਆ ਜਿਹੜੇ ਜਿਹੜੇ ਵਚਨ ਸੰਤਾਂ ਨੇ ਕੀਤੇ ਐ ਇੱਕ ਇੱਕ ਤੇ 72 ਗੋਲੀਆਂ ਸੀਨੇ 'ਚ ਲੱਗੀਆਂ 72 ਸੰਤਾਂ ਦੇ ਜਿੰਨੇ ਸਿੰਘ ਜੀ ਸ਼ਹੀਦ ਹੋਏ ਉਹ ਤੁਹਾਡੇ ਹੱਕਾਂ ਲਈ ਹੋਏ ਆ ਸੰਤਾਂ ਦੇ ਅਨੰਦਪੁਰ ਦਾ ਮਤਾ ਪੜੋ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਚਾਹੀਦਾ ਆ ਦਿੱਲੀ ਹੁਣ ਧਰਨਾ ਲਾਈ ਬੈਠੇ ਆ ਪੰਜਾਬ ਦੀਆਂ ਫਸਲਾਂ ਤੇ ਪੰਜਾਬ ਦਾ ਹੱਕ ਪੰਜਾਬ ਦੀ ਗਵਰਨਮੈਂਟ ਤੈਅ ਕਰੇ ਇਹ ਸੰਤਾਂ ਦੇ ਅਨੰਦਪੁਰ ਦੇ ਮਤੇ ਵਿੱਚ ਆ ਉਹਨੂੰ ਕੀ ਲੋਟ ਸੀ ਬੱਤਰ-ਬੱਤਰ ਗੋਲੀਆਂ ਖਾਣ ਦੀ ਹੁਣ ਜੋਰ-ਜ਼ੋਰ ਤਾੜੀਆਂ ਮਾਰ ਦੋ ਸੰਤਾਂ ਦੇ ਵਾਸਤੇ